ਮਲੇਰਕੋਟਲਾ ਐਸਐਸਪੀ ਗਗਨ ਅਜੀਤ ਸਿੰਘ ਵੱਲੋਂ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਿਛਲੇ ਦਿਨੀ ਜੋ ਜੈਨ ਮੰਦਰ ਪਿਪਲੀ ਚੌਂਕ ਵਿਖੇ ਚੋਰੀ ਅਤੇ ਬੇਅਦਬੀ ਦੀ ਘਟਨਾ ਵਾਪਰੀ ਸੀ, ਉਸ ਦੇ ਦੋ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਇੰਨੇ ਨਹੀਂ ਬਲਕਿ ਜੋ ਗੱਲੇ ਤੋੜ ਕੇ ਵਿੱਚੋਂ ਸਮਾਨ ਅਤੇ ਕੈਸ਼ ਚੋਰੀ ਕੀਤਾ ਗਿਆ ਸੀ, ਉਹ ਵੀ ਬਰਾਮਦ ਕਰ ਲਿੱਤਾ ਗਿਆ। ਇੰਨਾ ਹੀ ਨਹੀਂ ਬਲਕਿ ਇਹਨਾਂ ਦੋਹਾਂ ਵਿਅਕਤੀਆਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਗਿਆ, ਤਾਂ ਜੋ ਪਤਾ ਚੱਲ ਸਕੇ ਕਿ ਹੋਰ ਕਿਹੜੀਆਂ-ਕਿਹੜੀਆਂ ਵਾਰਦਾਤਾਂ ਨੂੰ ਅੰਜਾਮ ਇਹਨਾਂ ਵੱਲੋਂ ਦਿੱਤਾ ਗਿਆ ਹੈ। ਦੱਸ ਦਈਏ ਕਿ ਇੱਕ ਵਿਅਕਤੀ ਤੇ ਛੇ ਮੁਕੱਦਮੇ ਮਾਮਲੇ ਦਰਜ ਨੇ ਅਤੇ ਇੱਕ ਤੇ ਦੋ ਮੁਕੱਦਮੇ ਵੱਖ-ਵੱਖ ਧਾਰਾਂ ਤਹਿਤ ਚੋਰੀ ਅਤੇ ਨਸ਼ੇ ਦੇ ਦਰਜ ਪਹਿਲਾਂ ਹੀ ਹੋਏ ਹੋਏ ਨੇ। ਇਸ ਮੌਕੇ ਮਲੇਰਕੋਟਲਾ ਜ਼ਿਲ੍ਹਾ ਪੁਲਿਸ ਮੁਖੀ ਗਗਨ ਅਜੀਤ ਸਿੰਘ ਵੱਲੋਂ ਦੱਸਿਆ ਕਿ ਸਿਟੀ ਦੋ ਪੁਲਿਸ ਦੀ ਟੀਮ ਵੱਲੋਂ ਬੜੀ ਸਖਤ ਮਿਹਨਤ ਦੇ ਨਾਲ ਇਹਨਾਂ ਬੇਅਦਬੀ ਦੀ ਘਟਨਾ ਨੂੰ ਅੰਜਾਮ ਤੇ ਚੋਰੀ ਦੀ ਘਟਨਾ ਨੂੰ ਅੰਜਾਮ ਦੇਣ ਵਾਲੇ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਹੋਰ ਵੀ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ। ਸਰ, ਕਿਹੜੇ ਮਾਮਲੇ ਵਿੱਚ ਆਰੋਪੀ ਗ੍ਰਿਫਤਾਰ ਕੀਤੇ ਗਏ?
ਇਹਦੇ ਵਿੱਚ ਇੱਕ ਚਾਰ ਜਿਹੜੀ ਚਾਰ ਦੀ ਮਿਡਨਾਈਟ ਹੈ, ਪੰਜ ਦੀ ਅਰਲੀ ਮਾਰਨਿੰਗ ਹੈ, ਉੱਥੇ ਇੱਕ ਜਿਹੜਾ ਜੈਨ ਮੰਦਰ ਹੈਗਾ, ਪਾਰਸਨਾਥ ਜੀ ਦਾ ਬੜਾ ਪੁਰਾਣਾ ਪ੍ਰਾਚੀਨ ਪ੍ਰਚਾ ਮੰਦਰ ਹੈ, ਉੱਥੇ ਚੋਰੀ ਹੋਈ ਸੀ। ਤੇ ਉਹਨਾਂ ਨੇ ਸਵੇਰੇ ਜਦੋਂ ਆ ਕੇ ਦੇਖਿਆ ਤੇ ਚੋਰੀ ਹੋਈ ਵੀ ਹੈ ਤੇ ਉਹਦੇ ਵਿੱਚ ਕੋਈ ਹੋਰ ਵੀ ਬੇਅਦਬੀ ਵੀ ਹੋਈ ਸੀਗੀ, ਜਿਹਦੇ ਵਿੱਚ ਚੋਰੀ ਦਾ ਪਰਚਾ ਦੇ ਕੇ ਤੇ ਬਾਅਦ ਚੋਂ ਜਿਹੜਾ ਦੋ ਸੌ ਪਚਾਨਵੇਂ ਬੇਅਦਬੀ ਦਾ ਵੀ ਲਾ ਕੇ ਪਰਚਾ ਦਿੱਤਾ ਗਿਆ ਸੀ। ਕਿਉਂਕਿ ਮੰਦਰ 'ਚ ਚੋਰੀ ਹੋਣਾ, ਕਿਸੇ ਵੀ ਧਾਰਮਿਕ ਜਗ੍ਹਾ 'ਤੇ ਚੋਰੀ ਹੋਣਾ ਬੜਾ ਸੈਂਸਟਿਵ ਹੋ ਜਾਂਦਾ। ਉਹਦੇ ਵਿੱਚ S P D, D S P D, S H O two ਦੀ ਅਸੀਂ ਟੀਮ ਬਣਾਈ, ਜਿਹਦੇ ਵਿੱਚ ਕਾਫੀ ਮਿਹਨਤ ਕੀਤੀ ਤੇ ਉਹਦੇ ਵਿੱਚ ਹੁਣ ਇਹਨਾਂ ਦੀ ਅਰੈਸਟ ਪਾਈ ਗਈ ਹੈ। ਇਹ ਦੋ ਜਣੇ ਹੈਗੇ, ਮੁਹੰਮਦ ਅਜ਼ਹਰ ਤੇ ਮੁਹੰਮਦ ਸੁਹੇਲ। ਮੁਹੰਮਦ ਅਜ਼ਹਰ ਦੇ ਪਹਿਲੇ ਹੀ ਛੇ ਪਰਚੇ ਚੋਰੀ ਦੇ ਨੇ ਸਾਰੇ ਪਰਚੇ, ਤੇ ਜਿਹੜਾ ਮੁਹੰਮਦ ਸੁਹੇਲ ਹੈ ਉਹਦੇ ਤੇ ਇੱਕ ਐਨਡੀ ਦਾ ਪਰਚਾ ਹੈ ਤੇ ਇੱਕ ਚੋਰੀ ਦਾ ਪਰਚਾ ਹੈ। ਸੋ ਇਹਨਾਂ ਦੀ ਅਰੈਸਟ ਪਾਈ ਗਈ ਹੈ। ਇਹਨਾਂ ਕੋਲੋਂ ਬਾਰਾਂ ਹਜ਼ਾਰ ਰੁਪਇਆ ਕੈਸ਼ ਜਿਹੜਾ ਫੜਿਆ ਗਿਆ ਤੇ ਕੁਛ ਚਾਂਦੀ ਦੇ ਸਿੱਕੇ ਨੇ, ਹੋਰ ਸਮਾਨ ਹੈ, ਉਹ ਰਿਕਵਰ ਕੀਤਾ ਗਿਆ। ਹੁਣ ਇਹਨਾਂ ਨੂੰ ਰਿਮਾਂਡ ਤੇ ਲੈ ਕੇ ਡਿਟੇਲ 'ਚ ਪੁੱਛਗਿੱਛ ਕਰਾਂਗੇ ਵੀ ਜਿਹੜਾ ਇਹਨਾਂ ਨੇ ਸਮਾਨ ਹੋਰ ਕਿਹੜਾ ਕਿਹੜਾ ਸਮਾਨ ਸੀਗਾ ਜਾਂ ਕਿੰਨਾ ਕੈਸ਼ ਸੀ, ਸਹੀ ਪਤਾ ਲੱਗ ਜੂਗਾ। ਉਸ ਹਿਸਾਬ ਨਾਲ ਫਿਰ ਅੱਗੇ ਦੀ ਤਫਤੀਸ਼ ਕੀਤੀ ਜਾਊਗੀ।
ਸਰ, ਪਹਿਲਾਂ ਵੀ ਕੋਈ ਪਰਚੇ ਇਹਨਾਂ ਤੇ ਹੈਗੇ?
ਪਹਿਲੇ ਇਹਨਾਂ ਤੇ ਜਿਹੜਾ ਮੁਹੰਮਦ ਅਜ਼ਹਰ ਹੈ ਉਹਦੇ ਤੇ ਛੇ ਚੋਰੀ ਦੇ ਪਰਚੇ ਹੈ ਸਾਰੇ, ਤੇ ਜਿਹੜਾ ਮੁਹੰਮਦ ਸੁਹੇਲ ਹੈ ਉਹਦੇ ਤੇ ਇੱਕ ਐਨਡੀ ਦਾ ਪਰਚਾ ਹੈ ਤੇ ਇੱਕ ਚੋਰੀ ਦਾ ਪਰਚਾ ਹੈ।
ਸੋ ਇੱਕ ਬੜੀ ਅੱਛੀ ਤਫਤੀਸ਼ ਕੀਤੀ ਗਈ, ਬੜੀ ਮਿਹਨਤ ਨਾਲ ਇਹ ਬੰਦੇ ਫੜੇ ਆ।
ਸਰ, ਕੀ ਕਹੀਏ ਜੀ, ਨਸ਼ੇ ਦੇ ਆਦੀ ਨੇ ਜੀ?
ਇਹ ਡਰੱਗਸ ਐਡਿਕਟ ਨੇ, ਜਿਹਦੇ ਕਰਕੇ ਨਸ਼ੇ ਕਰਕੇ ਜਦੋਂ ਇਹਨਾਂ ਨੂੰ ਚੀਜ਼ ਨਹੀਂ ਮਿਲਦੀ ਸੀ, ਫਿਰ ਇਹਨਾਂ ਨੇ ਮੰਦਿਰ 'ਚ ਚੋਰੀ ਕਰ ਲਈ ਤਾਂ ਕਿ ਉਸ ਪੈਸੇ ਦਾ ਜਾਂ ਜੋ ਵੀ ਚਾਂਦੀ ਵੇਚ ਕੇ ਵੀ ਇਹ ਨਸ਼ੇ ਦਾ ਆਪਣਾ ਸੇਵਨ ਪੂਰਾ ਕਰ ਸਕਣ।
ਸਰ, ਰਿਕਵਰੀ ਹੋਇਆ ਤੇ ਰਿਮਾਂਡ ਲੈ ਲਿਆ ਸਰ?
ਰਿਮਾਂਡ ਤੇ ਨੇ ਹੁਣ ਤੇ ਉਸ ਤੋਂ ਬਾਅਦ ਹੁਣ ਅੱਗੇ ਪੁੱਛਗਿੱਛ ਜਾਰੀ ਹੈ।